ਵੱਡੇ ਵੱਡੇ ਥੰਮ ਡਿੱਗ ਰਹੇ ਨੇ। ਤੁਸੀਂ ਦੇਖੋ, ਸੁਨੀਲ ਜਾਖੜ ਪਹਿਲਾਂ ਤਾਂ ਮੁੱਖ ਮੰਤਰੀ ਬਣਦੇ ਬਣਦੇ ਰਹਿ ਗਏ, ਫਿਰ ਉਹਨਾਂ ਨੂੰ ਇੱਜ਼ਤ ਮਾਣ ਮਿਲ ਗਿਆ, ਬੀਜੇਪੀ ਲੈ ਗਈ, ਬੀਜੇਪੀ ਨੇ ਉਹਨਾਂ ਨੂੰ ਸਟੇਟ ਪ੍ਰਧਾਨ ਬਣਾ ਕੇ ਐਲੀਵੇਟ ਕਰਤਾ, ਵੱਡਾ ਅਹੁਦਾ ਹੈ। ਉਹਨਾਂ ਨੂੰ ਲੱਗਿਆ ਕਿ ਸ਼ਾਇਦ ਉਹਨਾਂ ਦਾ ਗੁਆਚਿਆ ਮਾਣ ਸਤਿਕਾਰ ਵਾਪਸ ਆ ਗਿਆ, ਕਿਉਂਕਿ ਉਹ ਕਾਂਗਰਸ ਦੇ ਵਿੱਚ ਵੀ ਪ੍ਰਧਾਨ ਸੀ। ਲੇਕਿਨ ਬਣਦੇ ਥੋੜੇ ਚਿਰ ਬਾਅਦ ਹੀ ਉਹਨਾਂ ਦਾ ਮੋਹ ਭੰਗ ਹੋਣਾ ਸ਼ੁਰੂ ਹੋ ਗਿਆ ਸੀ। ਕਈ ਵਾਰੀ ਉਹਨਾਂ ਨਾਲ ਜਦੋਂ ਗੱਲ ਕਰੀਦੀ ਸੀ ਤਾਂ ਉਹ ਆਵਾਜ਼ਾਰ ਜਿਹੇ ਲੱਗਦੇ ਸੀ। ਪੰਜਾਬ ਦੇ ਵਿੱਚ ਨਵੇਂ ਭਾਜਪਾਈ ਤੇ ਪੁਰਾਣੇ ਭਾਜਪਾਈ ਦੋਨਾਂ ਦੇ ਵਿੱਚ ਟਕਰਾਅ ਵੀ ਸੀ। ਸੋ ਇਹ ਸਾਰੇ ਮਾਮਲੇ 'ਚ ਰਵਨੀਤ ਬਿੱਟੂ ਐਲੀਵੇਟ ਹੋ ਜਾਂਦੇ ਆ, ਉਹ ਲੁਧਿਆਣੇ 'ਚੋਂ ਹਾਰ ਜਾਂਦੇ ਆ, ਲੇਕਿਨ ਉਹ ਮੰਤਰੀ ਬਣਾ ਦਿੱਤੇ ਜਾਂਦੇ ਆ। ਇਹ ਪੁਰਾਣੇ ਬੰਦੇ ਕੈਪਟਨ ਅਮਰਿੰਦਰ ਸਿੰਘ ਆਪਣੀ ਪਾਰਟੀ ਨਾਲ ਆਡਾ ਲੈ ਲੈਂਦੇ ਰਹੇ ਬੀਜੇਪੀ ਕਰਕੇ, ਪ੍ਰਧਾਨ ਮੰਤਰੀ ਨਾਲ ਸੰਬੰਧਾਂ ਕਰਕੇ। ਸੁਨੀਲ ਜਾਖੜ, ਉਹਨਾਂ ਨੂੰ ਵੀ ਕੁਝ ਹਾਸਲ ਨਹੀਂ ਹੋਇਆ। ਸੋ ਜੇ ਹੁਣ ਅਸਤੀਫਾ ਉਹਨਾਂ ਦਾ ਆ ਗਿਆ ਤਾਂ ਇਹਨੂੰ ਇੱਥੇ ਹੀ ਸਮਝ ਲਿਆ ਜਾਏ ਕਿ ਚੈਪਟਰ ਕਲੋਜ਼ ਆ, ਜਾਂ ਇੱਕ ਵਾਰੀ ਫਿਰ ਇਹ ਦਿਓ ਕਾ ਆਗੂ ਜਿਹੜੇ ਕੈਪਟਨ ਅਮਰਿੰਦਰ ਸਿੰਘ ਭਾਵੇਂ ਉਮਰ ਦਰਾਜ ਹੋ ਗਿਆ, ਸੁਨੀਲ ਜਾਖੜ ਦਿਲਚਸਪੀ ਨਹੀਂ ਰੱਖ ਰਹੇ ਸਿਆਸਤ ਵਿੱਚ, ਪਰ ਦਿਲਚਸਪੀ ਤਾਂ ਉਹਨਾਂ ਦਿਖਾਈ ਹੈ। ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖੀਏ?
ਓਵਰਆਲ ਦਿਲਚਸਪੀ ਤਾਂ ਉਹਨਾਂ ਦੀ ਹੈ, ਪਰ ਉਹ ਇਹ ਕਹਿ ਰਹੇ ਨੇ ਮੈਂ ਹੁਣ ਚੋਣ ਨਹੀਂ ਲੜਨੀ। ਦਿਲਚਸਪੀ ਤਾਂ ਛੱਡ ਹੀ ਨਹੀਂ ਸਕਦਾ ਪੋਲੀਟੀਕਲ ਆਦਮੀ, ਚਾਹੇ ਜਿੰਨੀ ਮਰਜ਼ੀ ਏਜ ਦਾ ਹੋ ਜੇ, ਕਿਉਂਕਿ ਪੋਲਿਟਿਕਸ ਇੱਕ ਐਸੀ ਚੀਜ਼ ਹੈ ਜਿਹਦੇ ਵਿੱਚੋਂ ਆਲੇ ਦੁਆਲੇ ਸੱਤਾ ਦੇ ਕੋਰੀਡੋਰਾਂ ਦੇ ਵਿੱਚ ਇੱਕ ਇੰਪੈਕਟ ਹੁੰਦਾ। ਬਾਕੀ ਉਹ ਤਾਂ ਫੈਮਿਲੀ ਹੈ, ਲਗਾਤਾਰ ਕਈ ਪੀੜ੍ਹੀਆਂ ਤੋਂ ਜਿਹੜੀ ਪੋਲੀਟੀਕਲ ਸਟਰੀਮ ਦੇ ਵਿੱਚ ਹੈਗੀ ਆ ਕੰਟਰੀ ਦੇ ਵਿੱਚ ਤੇ ਪੰਜਾਬ ਦੇ ਵਿੱਚ। ਪਰ ਜਿਹੜੀ ਇੱਕ ਇਹ ਗੱਲ ਸੀ ਕਿ ਕਾਂਗਰਸ ਵੇਲੇ ਇੱਕ ਨਾਰਾਜ਼ ਹੋਏ ਜਿਹੜੇ ਸੁਨੀਲ ਜਾਖੜ ਹੋਣੀ, ਔਰ ਖਾਸ ਤੌਰ ਤੇ ਅੰਬਿਕਾ ਸੋਨੀ ਬਾਰੇ ਉਹਨਾਂ ਨੇ ਬੜਾ ਕੁਝ ਕਿਹਾ ਕਿ ਉਹਨਾਂ ਨੇ ਉੱਥੇ ਜਾ ਕੇ ਗੜਬੜ ਕੀਤੀ ਹੈ, ਔਰ ਲਗਾਤਾਰਤਾ ਦੇ ਵਿੱਚੋਂ ਉਹ ਨਾਰਾਜ਼ਗੀ ਕਈ ਵਾਰ ਦੱਬ ਕੇ ਦੂਜੇ ਪਾਸੇ ਲੈ ਜਾਂਦੀ ਹੈ। ਵੈਸੇ ਸੁਨੀਲ ਜਾਖੜ ਉਹਨਾਂ ਨੂੰ ਆਪ ਵੀ ਪਤਾ ਹੈ ਔਰ ਬਾਕੀ ਲੋਕ ਵੀ ਇਹ ਕਹਿ ਰਹੇ ਸੀ ਪਹਿਲਾਂ ਵੀ ਕਿ ਇਹ ਬੀਜੇਪੀ 'ਚ ਜਾ ਕੇ ਐਡਜਸਟ ਹੋਣਾ ਬੜਾ ਮੁਸ਼ਕਲ ਜਿਹਾ ਕੰਮ ਹੈ। ਜੋ ਬੀਜੇਪੀ ਦਾ ਵਰਕਿੰਗ ਸਟਾਈਲ ਹੈ ਤੇ ਜੋ ਸੁਨੀਲ ਜਾਖੜ ਉਹਨਾਂ ਦਾ ਆਪਣਾ ਸਟਾਈਲ ਹੈ ਕੰਮ ਕਰਨ ਦਾ ਫੰਕਸ਼ਨ, ਉਹ ਕੰਪੈਰੀਟਿਵਲੀ ਕਾਫੀ ਲਿਬਰਲ ਨੇਚਰ ਦੇ ਆਦਮੀ ਨੇ, ਮਤਲਬ ਬੇਹੱਦ ਜ਼ਿਆਦਾ। ਔਰ ਈਵਨ ਪੰਜਾਬ ਦੇ ਵਿੱਚ ਸਿੱਖੀ ਬਾਰੇ ਕਾਂਗਰਸ ਦੇ ਪਲੇਟਫਾਰਮ ਤੋਂ ਜਿੰਨੀ ਉਹ ਗੱਲ ਕਰਦੇ ਰਹੇ ਨੇ, ਸ਼ਾਇਦ ਅਕਾਲੀਆਂ ਨੇ ਵੀ ਉਨੀ ਨਹੀਂ ਸੀ ਕੀਤੀ ਪਿਛਲੇ ਸਮਿਆਂ ਦੇ ਵਿੱਚ, ਜਿਹੜੀਆਂ ਚੀਜ਼ਾਂ ਉਸ ਲੈਵਲ ਤੇ ਕਰਦੇ ਰਹੇ। ਔਰ ਈਵਨ ਅਕਾਲੀਆਂ ਦੀ ਵਕਾਲਤ ਬੀਜੇਪੀ ਜਾ ਕੇ ਵੀ ਉਹਨਾਂ ਨੇ ਜਿੰਨੀ ਕੀਤੀ ਵੀ ਅਕਾਲੀ ਦਲ ਤਾਂ ਮਜ਼ਬੂਤ ਹੋਣਾ ਚਾਹੀਦਾ ਬਾਰ-ਬਾਰ, ਬਾਕੀਆਂ ਨੇ ਵੀ ਕਿਸੇ ਨੇ ਨਹੀਂ ਤਾਂ ਅਗਲਾ ਕਹਿੰਦਾ ਨਾ ਵਿਰੋਧੀ ਧਿਰਾਂ ਨੇ ਜਾਂ ਬਾਕੀ। ਤੇ ਜਦੋਂ ਪਾਣੀਆਂ ਦੇ ਮਾਮਲੇ ਤੇ ਇੱਥੇ ਇੱਕ ਡਿਬੇਟ ਹੋਈ ਸੀਗੀ ਪੰਜਾਬ ਯੂਨੀਵਰਸਿਟੀ ਦੇ ਵਿੱਚ, ਉੱਥੇ ਬੀਜੇਪੀ ਦਾ ਸਟੈਂਡ ਉਹਨਾਂ ਨੂੰ ਸ਼ਾਇਦ ਓਨਾ ਨਾ ਲੱਗਿਆ ਵੀ ਕਿਉਂਕਿ ਕੇਂਦਰ ਸੀ। ਉਹ ਕਹਿੰਦੇ ਮੈਂ ਕਿਸਾਨ ਪਹਿਲਾਂ ਤੇ ਪੰਜਾਬੀ ਪੁੱਤ ਪਹਿਲਾਂ, ਤੇ ਮੈਂ ਆਪਣੇ ਉਸ ਗੱਲ ਤਰੀਕੇ ਨਾਲ ਗੱਲ ਤੇ ਮੈਂ ਪਾਰਟੀ ਨਹੀਂ, ਮਤਲਬ ਪਾਰਟੀ ਸਟੈਂਡ ਤੋਂ ਹਟ ਕੇ ਵੀ ਪੋਸਟ ਤੇ ਹੁੰਦੇ ਹੋਏ ਵੀ ਇੱਕ ਅਲੱਗ ਗੱਲ ਕਰਨ ਦੀ ਜਿਹੜੀ ਇੱਕ ਗੱਲ ਸੀ ਉਹਨਾਂ ਤੇ ਰਹੀ। ਫਿਰ ਜਦੋਂ ਬੀਜੇਪੀ ਚ ਐਲੀਵੇਟ ਹੋ ਕੇ ਆ ਗਏ ਜੀ, ਉਹਨਾਂ ਨੂੰ ਪ੍ਰਧਾਨ ਵੀ ਬਣਾਤਾ। ਪ੍ਰਧਾਨ ਬਣਨ ਸਾਰ ਜਦੋਂ ਉਹ 35 ਸੈਕਟਰ ਵਾਲੇ ਦਫ਼ਤਰ 'ਚ ਗਏ ਨੇ, ਜਿੱਦਣ ਉਹਨਾਂ ਦੀ ਇੱਕ ਟਾਈਪ ਦੀ ਸੀ ਕਿ ਚਾਰਜ ਲੈਣਗੇ, ਉਦਣ ਤੋਂ ਹੀ ਇਹ ਕਲੇਸ਼ ਉਹਨਾਂ ਨੂੰ ਪਤਾ ਲੱਗ ਗਿਆ ਕਿ ਜਿਹੜੇ ਬੀਜੇਪੀ ਦੇ ਵਿਚਾਰਧਾਰਕ ਪੁਰਾਣੇ ਲੀਡਰਸ਼ਿਪ ਹੈ ਉਹ ਫੁੱਲੀ ਨਾਰਾਜ਼ ਹੈ, ਉਹ ਕੋਆਪਰੇਟ ਨਹੀਂ ਕਰ ਰਹੀ ਤੇ ਕੋਈ ਗੱਲ ਨਹੀਂ ਕਰ ਰਹੀ। ਔਰ ਜਦੋਂ ਜਦੋਂ ਉਹਨਾਂ ਨੇ ਟਰਾਈ ਕੀਤੀ ਕੁਝ ਇਸ਼ੂ ਲੈਣ ਦੀ, ਗਵਰਨਰ ਕੋਲ ਜਾਣਾ ਹੈ, ਬਾਕੀ ਜਾਣਾ ਹੈ, ਤਾਂ ਉਹਨਾਂ ਨਾਲ ਸਾਰੇ ਪੁਰਾਣੇ ਕਾਂਗਰਸੀ ਉਹ ਜਿਹੜੇ ਉਦੋਂ ਬਾਅਦ ਹੀ ਬੀਜੇਪੀ ਚ ਆਏ ਸੀ, ਨਾਲ ਲੱਗਦੇ ਬੀਜੇਪੀ ਚ ਆਏ ਸੀ, ਉਹੀ ਦਿਖਾਈ ਦਿੰਦੇ ਹੁੰਦੇ ਸੀ ਜ਼ਿਆਦਾ।
ਜਿਹੜੇ ਆਰਐਸਐਸ ਤੇ ਬੀਜੇਪੀ ਦੀ ਬੈਕਗ੍ਰਾਉਂਡ ਵਾਲੇ ਬੰਦੇ ਨੇ ਵਿਚਾਰਧਾਰਕ ਐਂਗਲ ਤੋਂ, ਉਹ ਨਹੀਂ ਸੀ ਉਹਨਾਂ ਨਾਲ ਦਿਖਾਈ ਦਿੰਦੇ। ਫਿਰ ਚਲਦੇ ਚਲਦੇ ਪਾਰਟੀ 'ਚ ਟਿਕਟਾਂ ਦੇ ਕੁਐਸਚਨ ਆ ਗਏ ਪਾਰਲੀਮੈਂਟ ਦੇ ਵਿੱਚ, ਤੇ ਟਿਕਟਾਂ ਵੇਲੇ ਵੀ ਉਹ ਕੋਈ ਬਹੁਤ ਜ਼ਿਆਦਾ ਖੁਸ਼ ਨਹੀਂ ਸੀਗੇ। ਖਾਸ ਤੌਰ ਤੇ ਇੱਕਾ ਦੁੱਕਾ ਟਿਕਟਾਂ ਤਾਂ ਜਿਵੇਂ ਫਿਰੋਜ਼ਪੁਰ ਦੇ ਮਾਮਲੇ ਦੇ ਵਿੱਚ ਉਹਨਾਂ ਦੀ ਆਪਣੀ ਕੰਸਟੀਚੁਐਂਸੀ ਵੀ ਪੈਂਦੀ ਸੀ, ਸਾਰੀਆਂ ਚੀਜ਼ਾਂ ਸੀ, ਉੱਥੇ ਵੀ ਉਹਨਾਂ ਦੀ ਨਹੀਂ ਮੰਨੀ ਗਈ ਉਸ ਸਾਰੇ ਮਾਮਲੇ ਦੇ ਵਿੱਚ। ਉਹ ਇੱਕ ਲੈਵਲ ਦੀ ਜਿਹੜੀ ਇੱਕ ਕਸਮਕਸ ਹੈ ਬੀਜੇਪੀ ਦੇ ਅੰਦਰ ਚੱਲਦੀ ਹੈ, ਤੇ ਇਹੋ ਜਿਹੇ ਤਾਂ ਉਹ ਹੈ ਨਹੀਂ, ਸ਼ਾਇਦ ਕਈ ਇਹੋ ਜਿਹੇ ਵੀ ਬੰਦੇ ਹੁੰਦੇ ਨੇ ਜਿਹੜੇ ਇਹ ਕਹਿ ਦੇਣ ਵੀ ਵਿੱਚ ਹੀ ਚੱਲੀ ਜਾਊਗਾ, ਆਪਾਂ ਪ੍ਰਧਾਨ ਤਾਂ ਹੈਗੇ ਆ ਨਾ, ਆਪਾਂ ਤਾਂ ਅੱਗੇ ਚੱਲੀ ਜਾਂਦੇ, ਆਪਣੀ ਉੱਪਰ ਹੈਗੀ, ਹੇਠਲਾ ਕੋਈ ਨਹੀਂ ਮੰਨਦਾ ਤਾਂ ਨਾ ਮੰਨੇ। ਉਹ ਉਦੋਂ ਥੋੜਾ ਜਿਹਾ ਅਲੱਗ ਹੈ। ਕੁਝ ਮੋਰੈਲਿਟੀ ਜਿਹੜੀ ਗੱਲ ਹੁੰਦੀ ਹੈ ਜਿਹੜੇ ਬੰਦੇ ਨੂੰ ਰੋਜ਼ ਤਕਲੀਫ ਦਿੰਦੀ ਹੈ ਤੇ ਤੰਗ ਕਰਦੀ ਹੈ, ਸ਼ਾਇਦ ਉਹਨਾਂ ਨੂੰ ਲੱਗਿਆ ਹੋਊਗਾ ਵੋਟਾਂ ਤੋਂ ਬਾਅਦ ਕਿ ਜੀ ਹੁਣ ਹੋ ਗਿਆ ਇੱਥੇ ਤੱਕ। ਸੁਣਿਆ ਕਿ ਪਿਛਲੇ ਦਿਨਾਂ 'ਚ ਉਹ ਮਿਲ ਕੇ ਵੀ ਆਏ, ਪ੍ਰਾਈਮ ਮਿਨਿਸਟਰ ਨੂੰ ਵੀ ਮਿਲਣ ਦੀ ਗੱਲ ਸੀ, ਹੋਮ ਮਿਨਿਸਟਰ ਨੂੰ ਵੀ ਮਿਲਣ ਦੀ ਗੱਲ ਸੀ, ਸ਼ਾਇਦ ਉਦੋਂ ਹੀ ਉਹ ਕਹੇ ਹੁਣ ਕਿ ਜੀ ਤੁਸੀਂ ਕੋਈ ਹੋਰ ਦੇਖ ਲਓ, ਮੈਂ ਪਾਰਟੀ 'ਚ ਹੀ ਰਹੂੰਗਾ ਫਿਲਹਾਲ, ਤੇ ਬਾਕੀ ਦੀਆਂ ਗੱਲਾਂ ਇਹੋ ਜਿਹੀਆਂ ਜਿਹੜੀਆਂ ਚੱਲਦੀਆਂ ਨੇ ਹੋਣਗੀਆਂ। ਪਰ ਜਦੋਂ ਬੰਦੇ ਦਾ ਬਤੌਰ ਪ੍ਰਧਾਨ ਪਾਰਟੀ 'ਚ ਅਸਹਿਜ ਮਹਿਸੂਸ ਕਰਦਾ, ਤਾਂ ਫਿਰ ਸਧਾਰਨ ਮੈਂਬਰ ਦੇ ਤੌਰ ਤੇ ਪਾਰਟੀ 'ਚ ਰਹਿ ਕੇ ਕਰਨਾ ਵੀ ਕੀ ਹੈ ਤੇ ਕਰੂਗਾ ਵੀ ਕੀ, ਮਤਲਬ ਇਨ ਦੀ ਲੌਂਗ ਰਨ ਜੇ ਸੋਚਿਆ ਜਾਏ। ਸਧਾਰਨ ਉੱਥੇ ਤਾਂ ਚਲੋ ਇੱਕ ਗੱਲ ਦੇ ਕਰਕੇ ਤਾਂ ਹੈ ਨਾ ਕਿ ਬੰਦਾ ਰੁਤਬਾ ਵਿਚਰ ਰਿਹਾ ਲੋਕਾਂ ਦੇ ਵਿੱਚ, ਜਦੋਂ ਇੱਥੇ ਨਹੀਂ ਹੈ, ਜੇ ਇਹਦੇ ਵਿੱਚ ਮਤਲਬ ਫਿੱਟ ਮਹਿਸੂਸ ਨਹੀਂ ਕਰ ਰਹੇ, ਜਾਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਐਬਸੈਂਟ ਦੇ ਵਿੱਚ ਵੀ ਮੀਟਿੰਗਾਂ ਪ੍ਰੋਜਾਈਡ ਹੋਈਆਂ ਨੇ, ਔਰ ਇਹ ਵੀ ਗੱਲਾਂ ਸਾਹਮਣੇ ਆਈਆਂ ਨੇ ਕਿ ਜਿਹੜੇ ਉਹ ਬੀਜੇਪੀ ਦੇ ਆਪਣੇ ਇੱਕ ਅਹੁਦੇਦਾਰੀਆਂ ਨੇ ਨਾ, ਸੰਗਠਨ ਮੰਤਰੀ, ਆਰਗੇਨਾਈਜ਼ਿੰਗ ਸੈਕਟਰੀ ਨੂੰ ਜਿਹਨੂੰ ਕਹਿੰਦੇ ਨੇ, ਬੇਸਿਕਲੀ ਉਹ ਵਿਚਾਰਧਾਰਕ ਬੰਦਾ ਹੁੰਦਾ। ਕਿਹਾ ਤਾਂ ਅੱਜ ਤੱਕ ਇਹ ਜਾਂਦਾ ਜਿਹੜਾ ਬੀਜੇਪੀ ਦਾ ਸਟਰਕਚਰ ਹੈ ਨਾ, ਉਹਦੇ ਚ ਹਮੇਸ਼ਾ ਹੀ ਆਰਗੇਨਾਈਜ਼ਿੰਗ ਸੈਕਟਰੀ ਆਰਐਸਐਸ ਬੈਕਗ੍ਰਾਉਂਡ ਤੋਂ ਆਉਂਦੇ ਨੇ ਤੇ ਉਹੀ ਹੁੰਦਾ ਜਿਹੜਾ ਸਭ ਤੋਂ ਪਾਵਰਫੁਲ ਹੁੰਦਾ, ਪ੍ਰਧਾਨ ਤੋਂ ਵੀ ਪਾਵਰਫੁਲ ਹੁੰਦਾ, ਮਤਲਬ ਉਹ ਕੱਲੀ ਕੱਲੀ ਰਿਪੋਰਟ ਪਿੱਛੇ ਜਾਣੀ ਹੁੰਦੀ ਹੈ ਇੰਸਟੀਚਿਊਸ਼ਨ ਸੰਸਥਾ ਨੂੰ ਤੇ ਉਹਨਾਂ ਨਾਲ ਵੀ ਕੋਈ ਬਹੁਤ ਜ਼ਿਆਦਾ ਉਹ ਰਾਬਤਾ ਉਸ ਲੈਵਲ ਦੀ ਮੈਚਿੰਗ ਨਹੀਂ ਹੋ ਪਾਈ ਜਿਹੜੀਆਂ ਚੀਜ਼ਾਂ ਚੱਲਦੀਆਂ ਨੇ।
ਜੀ।
ਤੇ ਇਹ ਸਾਰਾ ਹੁਣ ਗੱਲ ਇਹ ਹੈ ਕਿ ਇਹਦਾ ਬੀਜੇਪੀ ਨੂੰ ਵੀ ਬਿਲਕੁਲ ਇੱਕ ਲਿਬਰਲ ਲੀਡਰ ਉਹਨਾਂ ਕੋਲ ਸੀ, ਜਿਹੜਾ ਇੱਕ ਇਹ ਮੰਨਿਆ ਜਾਂਦਾ ਸੀ ਕਿ ਬੀਜੇਪੀ ਸ਼ਾਇਦ ਇੱਕ ਨਵੇਂ ਤਰੀਕੇ ਦੀ ਪੰਜਾਬ ਦੇ ਵਿੱਚ ਬਾਕੀ ਸੂਬਿਆਂ ਦੇ ਕੰਪੈਰੀਟਿਵਲੀ ਇੱਕ ਤਜਰਬਾ ਕਰ ਰਹੀ ਹੈ। ਜੇ ਜਾਖੜ ਸਾਹਿਬ ਦਾ ਅਸਤੀਫਾ ਪ੍ਰਵਾਨ ਹੁੰਦਾ ਹੈ, ਨਹੀਂ ਆਉਂਦੇ, ਤਾਂ ਇਹ ਸਵਾਲੀਆ ਨਿਸ਼ਾਨ ਲੱਗ ਜਾਊਗਾ ਬੀਜੇਪੀ ਦੀ ਅਪਰੋਚ ਤੇ, ਜਾਖੜ ਉਹਨਾਂ ਦੇ ਫਿਊਚਰ ਤੇ ਲੱਗ ਜਾਊਗਾ ਕਿ ਕੀ ਫਿਰ ਬੀਜੇਪੀ 'ਚ ਐਂ ਹੀ ਚੱਲਣਗੇ ਜਾਂ ਦੁਬਾਰਾ ਜਿਵੇਂ ਰਾਹੁਲ ਗਾਂਧੀ ਪੁਰਾਣੇ ਬੰਦਿਆਂ ਨੂੰ ਦੁਬਾਰਾ ਦੁਬਾਰਾ ਲਿਆ ਰਹੇ ਨੇ, ਜੇ ਰਾਹੁਲ ਗਾਂਧੀ ਪਹਿਲ ਕਦਮੀ ਕਰਕੇ ਕੋਸ਼ਿਸ਼ ਕਰ ਲੈਣਗੇ ਤਾਂ ਸ਼ਾਇਦ ਉਧਰ ਵੀ ਕੋਈ ਰੁਖ ਹੋ ਸਕਦਾ ਦੁਬਾਰਾ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਬੇਬਾਕ ਬੰਦਾ, ਓਨੈਸਟ ਬੰਦਾ ਚਾਹੀਦਾ। ਰਾਹੁਲ ਗਾਂਧੀ ਇਹ ਕਹਿੰਦੇ ਰਹੇ ਨੇ ਆਪਣੀ ਪਾਰਟੀ ਦੇ ਵਿੱਚ ਵੀ, ਜਿਹੜੇ ਬੰਦੇ ਕਰਪਟ ਹੋ ਗਏ ਜਾਂ ਜਿਹੜੇ ਬੰਦੇ ਹੇਠਾਂ ਲੱਗ ਗਏ, ਈਡੀ ਤੋਂ ਡਰਦੇ ਨੇ, ਫਲਾਨੇ ਨੇ, ਉਹ ਦਲੇਰੀ ਨਾਲ ਨਹੀਂ ਫੈਸਲਾ ਕਰ ਸਕਦੇ, ਨਹੀਂ ਕੰਮ ਚੱਲਦਾ।
ਜਾਖੜ ਹੋਣੀ ਇਸ ਗੱਲ ਤੋਂ ਤਾਂ ਘੱਟੋ ਘੱਟ ਨਿਰਲੇਪ ਜਿਹੇ ਨੇ ਨਾ ਵੀ ਕੋਈ ਗੱਲ ਨਹੀਂ, ਏਡੀ ਦਾ ਪੈਂਦਾ ਤੇ ਜਿਹੜਾ ਉਸ ਲੈਵਲ ਤੇ ਹੈ। ਔਰ ਪੁਰਾਣੇ ਸੰਬੰਧ ਵੀ ਹੁੰਦੇ ਨੇ, ਫੈਮਿਲੀ ਦੇ ਪੁਰਾਣੇ ਸੰਬੰਧ ਨੇ, ਕਾਂਗਰਸੀ ਕਰਨੀ ਹੈ, ਨੇਚਰ ਹੁੰਦੀ ਹੈ ਬਾਕੀ ਉੱਥੇ ਇਹ ਬੰਦੇ ਦੇ ਕੰਮ ਕਰਨ ਦੀ। ਇਹ ਸੰਭਾਵਨਾ ਅਜੇ ਭਾਵੇਂ ਤੁਰੰਤ ਰੂਲ ਆਊਟ ਕੀਤੀ ਜਾ ਸਕੇ, ਪਰ ਇਨ ਦੀ ਲੌਂਗ ਰਨ ਅਜੇ ਟਾਈਮ ਪਿਆ, ਲੰਮੇ ਸਮੇਂ 'ਚ ਇੱਥੇ ਰੂਲ ਆਊਟ ਕੁਝ ਨਹੀਂ ਹੋ ਸਕਦਾ। ਰੂਲ ਆਊਟ ਤਾਂ ਇਹ ਵੀ ਨਹੀਂ ਸੀ ਹੋ ਸਕਦਾ, ਕੌਣ ਕਹਿੰਦਾ ਸੀ ਜਾਖੜ ਹੋਣੀ ਬੀਜੇਪੀ ਚਲੇ ਜਾਣਗੇ?
ਹਾਂ ਹਾਂ
ਚਲੇ ਗਏ ਨਾ ਬੀਜੇਪੀ ਦੇ ਵੀ, ਸ਼ਾਇਦ ਚੁੱਪ ਕਰਕੇ ਬਹਿ ਜਾਣ, ਉਹਨਾਂ ਦੀ ਨੇਚਰ ਇਹ ਹੈ ਸ਼ਾਇਦ ਨਾ ਕਿਤੇ ਜਾਣ, ਹੌਲੀ ਹੌਲੀ ਦੇਖਣ ਕੀ ਕਰਨਾ। ਤੇ ਇਸੇ ਤਰੀਕੇ ਦੇ ਨਾਲ ਦੁਬਾਰਾ ਵੀ ਘਰ ਵਾਪਸੀ ਵੀ ਹੋ ਸਕਦੀ ਹੈ, ਤਾਂ ਕੋਈ ਬੜੀ ਗੱਲ ਨਹੀਂ। ਅਜੇ 27 ਕਾਫੀ ਦੂਰ ਹੈ, ਅਜੇ ਬਹੁਤੀ ਨੇੜੇ ਨਹੀਂ ਹੈ ਉਸ ਲੈਵਲ ਦੇ ਉੱਤੇ ਅਸੈਂਬਲੀ ਤੱਕ ਜਾਂਦੇ ਜਾਂਦੇ ਤੱਕ।
ਜੀ
ਤੇ ਰਾਹੁਲ ਗਾਂਧੀ ਨੂੰ ਇਹੋ ਜਿਹੇ ਸਾਥੀ ਵੀ ਚਾਹੀਦੇ ਨੇ ਹਰੇਕ ਸਟੇਟ ਦੇ ਵਿੱਚ ਜਿਹੜੇ ਮਿਲ ਕੇ ਕੰਮ ਕਰ ਸਕਣ ਇੱਕ ਟੀਮ ਦੇ ਰੂਪ ਦੇ ਵਿੱਚ। ਰਾਹੁਲ ਨੂੰ ਆਪਣੀ ਟੀਮਾਂ ਚਾਹੀਦੀਆਂ ਨੇ ਹੁਣ ਕਹਿੰਦੇ ਨੇ ਸਾਰੇ ਆਪਦੇ ਸੰਗਠਨ ਦੇ ਵਿੱਚ ਵੀ। ਇਹ ਇੱਧਰ ਨੂੰ ਜਾਂਦੀ ਹੈ ਗੱਲ ਜਾਂ ਨਹੀਂ ਜਾਂਦੀ, ਇਹ ਅਸੀਂ ਪੋਲੀਟੀਕਲ ਐਂਗਲ ਤੋਂ, ਪਿਛੋਕੜ ਤੋਂ ਤੇ ਅੱਜ ਦੇ ਹਾਲਾਤ ਤੋਂ ਹੀ ਇੱਕ ਅੰਦਾਜ਼ਾ ਲਾ ਸਕਦੇ ਹਾਂ ਇਹ ਕਿ ਇੱਧਰ ਨੂੰ ਸੰਭਾਵਨਾਵਾਂ ਬਣ ਸਕਦੀਆਂ ਨੇ, ਐਸੀ ਕੋਈ ਗੱਲ ਨਹੀਂ।
ਜੀ। ਕਾਂਗਰਸ ਪਾਰਟੀ ਤੋਂ ਗਏ ਕੈਪਟਨ ਅਮਰਿੰਦਰ ਸਿੰਘ ਵੀ ਨਾਰਾਜ਼ ਨੇ। ਬੇਸਿਕਲੀ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਵੁੱਕਤ ਕਾਂਗਰਸ ਹਾਈ ਕਮਾਂਡ ਦੇ ਵਿੱਚ ਸੀ, ਸ਼ੁਰੂ ਤੋਂ ਇੱਕ ਪਰਸਨਲ ਰਿਸ਼ਤੇ ਸੀ, ਉਹ ਉਹਨਾਂ ਨੂੰ ਇਸ ਪਾਰਟੀ 'ਚ ਨਹੀਂ ਮਿਲਿਆ। ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਇੱਕ ਤਰ੍ਹਾਂ। ਉਹ ਇਹ ਪਰਸਨਲ ਗੱਲਬਾਤ 'ਚ ਮੰਨਦੇ ਨੇ ਕਿ ਮੈਂ ਤਾਂ ਬੀਜੇਪੀ ਨਾਲ, ਪ੍ਰਧਾਨ ਮੰਤਰੀ ਨਾਲ ਸੰਬੰਧਾਂ ਦੀ ਭੇਂਟ ਚੜਿਆ, ਔਰ ਉਸ ਤੋਂ ਬਾਅਦ ਉਹਨਾਂ ਦੀ ਇੱਛਾ ਸੀ ਕਿ ਮੈਨੂੰ ਕਿਤੇ ਨਾ ਕਿਤੇ ਐਡਜਸਟ ਕਰ ਦੇਣਗੇ ਉਹਨਾਂ ਨੂੰ ਜਾਂ ਉਹਨਾਂ ਦੇ ਪਰਿਵਾਰ ਨੂੰ, ਕੈਪਟਨ ਅਮਰਿੰਦਰ ਸਿੰਘ ਗਵਰਨਰ ਲਾਏ ਜਾਣਗੇ, ਬੜਾ ਰੌਲਾ ਪੈਂਦਾ ਰਿਹਾ, ਪਰ ਹੁਣ ਤੱਕ ਅਜੇ ਤੱਕ ਉਹ ਬਿਲਕੁਲ ਗੁੰਮਨਾਮੀ 'ਚ ਨੇ। ਉਹਨਾਂ ਦੇ ਪਰਿਵਾਰ ਨੂੰ ਇਲੈਕਸ਼ਨ ਲੜਾਈ ਗਈ ਹੈ, ਲੇਕਿਨ ਉਹ ਇਲੈਕਸ਼ਨ ਜਿੱਤ ਨਹੀਂ ਸਕੇ। ਪ੍ਰਨੀਤ ਕੌਰ, ਉਹਨਾਂ ਦੀ ਪੁੱਤਰੀ ਵੀ ਇੱਥੇ ਹੀ ਹੈਗੀ ਆ ਇਸੇ ਪਾਰਟੀ ਦੇ ਵਿੱਚ। ਜਿਹੜੇ ਰਵਨੀਤ ਸਿੰਘ ਬਿੱਟੂ ਹਾਰਨ ਦੇ ਬਾਵਜੂਦ ਮੰਤਰੀ ਬਣਾਏ ਗਏ, ਕਿ ਪ੍ਰਨੀਤ ਕੌਰ ਨਹੀਂ ਸੀ ਬਣਾਏ ਜਾ ਸਕਦੇ? ਇਹ ਕੈਪਟਨ ਦੇ ਘੇਰਿਆਂ ਚੋਂ ਗੱਲ ਆਉਂਦੀ ਹੈ, ਭਾਵੇਂ ਚਲੋ ਉਮਰ ਦਾ ਵੀ ਅਸਰ ਹੈ, ਉਮਰ ਪ੍ਰਨੀਤ ਕੌਰ ਦੀ ਬਹੁਤ ਹੋ ਗਈ। ਸੋ ਕੈਪਟਨ ਅਮਰਿੰਦਰ ਸਿੰਘ ਵੀ ਬਹੁਤ ਖੁਸ਼ ਨਹੀਂ ਨੇ। ਸੋ ਜੇ ਜਾਖੜ ਸਾਹਿਬ ਵੀ ਹੁਣ ਬਾਹਰ ਆ ਜਾਂਦੇ ਨੇ, ਮੰਨ ਲਓ ਅਹੁਦਿਆਂ ਤੋਂ ਬਾਹਰ ਆ ਗਏ ਨੇ, ਤਾਂ ਕੀ ਇਹ ਰਲ ਕੇ ਆਉਂਦੇ ਸਮੇਂ 'ਚ ਪੁਰਾਣੇ ਰਿਸ਼ਤਿਆਂ ਨੂੰ ਦੁਬਾਰਾ ਜਮਾ ਜੋੜ ਕਰਕੇ, ਭਾਵੇਂ ਆਪ ਸਰਗਰਮ ਸਿਆਸਤ ਵਿੱਚ ਨਾ ਰਹਿਣ, ਆਪਣੇ ਪਰਿਵਾਰਾਂ ਲਈ, ਕਿਉਂਕਿ ਜੇ ਪੰਜਾਬ ਵਿੱਚ ਪੋਲਿਟਿਕਸ ਬੀਜੇਪੀ ਦੀ ਉਸ ਤਰ੍ਹਾਂ ਨਹੀਂ ਖੜੀ ਹੋਣੀ, ਜੇ ਅਕਾਲੀ ਦਲ ਜਾਂ ਕਿਸੇ ਹੋਰ ਧੜੇ ਨਾਲੋਂ ਨਹੀਂ ਜੁੜਦੇ, ਤਾਂ ਪੰਜਾਬ ਦੇ ਵਿੱਚ ਸੱਤਾ 'ਚ ਆਉਣਾ ਉਹਨਾਂ ਲਈ ਬਹੁਤ ਔਖਾ, ਇਕੱਲਿਆਂ ਉਹ ਆ ਨਹੀਂ ਸਕਦੇ ਜੋ ਹਾਲਾਤ ਬਣ ਗਏ ਆ, ਜੋ ਬੀਜੇਪੀ ਨੇ ਵੱਖ-ਵੱਖ ਮੌਕਿਆਂ ਤੇ ਹੁਣ ਸਟੈਂਡ ਲੈ ਲਿਆ ਪਾਰਲੀਮੈਂਟ ਦੀ ਚੋਣ ਤੋਂ ਬਾਅਦ, ਜਿਵੇਂ ਕੰਗਣਾ ਦੇ ਮਾਮਲੇ ਆਉਂਦੇ ਆ, ਜਿਸ ਤਰ੍ਹਾਂ ਦੀਆਂ ਚੀਜ਼ਾਂ ਵਾਪਰੀਆਂ ਨੇ, ਇਸ ਸਥਿਤੀ ਦੇ ਵਿੱਚ ਜੇ ਤੁਸੀਂ ਪਾਵਰ 'ਚ ਰਹਿਣਾ, ਸੱਤਾ 'ਚ ਰਹਿਣਾ, ਪਰਿਵਾਰ ਜਿਉਂਦੇ ਰੱਖਣੇ ਆ, ਤਾਂ ਕਿਸੇ ਵੇਲੇ ਤੁਸੀਂ ਔਖਾ ਫੈਸਲਾ ਵੀ ਲੈ ਜਾਂਦੇ ਹੋ। ਹਮੀਰ ਸਿੰਘ ਜੀ, ਇਹ 'ਚ ਕੋਈ ਦੋ ਰਾਵਾਂ ਨਹੀਂ ਕਿ ਕੈਪਟਨ ਅਮਰਿੰਦਰ ਸਿੰਘ ਵੀ ਲੈ ਸਕਦੇ ਜੀ ਇਹੋ ਜਿਹਾ ਫੈਸਲਾ, ਪਰ 27 ਦੇ ਆਸ-ਪਾਸ ਜਾ ਕੇ, ਉਸ ਤੋਂ ਪਹਿਲਾਂ ਨਹੀਂ ਮੇਰੇ ਖਿਆਲ।
ਹਾਂ, ਕੈਪਟਨ ਪਰਿਵਾਰ ਨੇ ਬਹੁਤ ਪਾਰਟੀਆਂ ਬਦਲੀਆਂ ਨੇ। ਪਹਿਲਾਂ ਕਾਂਗਰਸ 'ਚ ਹੀ ਸੀਗੇ, ਫਿਰ ਅਕਾਲੀ ਦਲ 'ਚ ਵੀ ਆਏ, ਫਿਰ ਆਪਣਾ ਅਕਾਲੀ ਦਲ ਪੰਥਕ ਬਣਾਇਆ, ਫਿਰ ਉਹ ਤੋਂ ਬਾਅਦ ਫਿਰ ਬੀਜੇਪੀ 'ਚ ਵੀ ਆਏ। ਮੈਨੂੰ ਲੱਗਦਾ ਸਿਆਸਤ 'ਚ ਉਹਨਾਂ ਨੂੰ ਤਾਂ ਸਿਆਸਤ 'ਚ ਪ੍ਰਸੰਗਕਤਾ ਲੱਭਣੀ ਇਹ ਇੰਪੋਰਟੈਂਟ ਹੈ ਪਰਿਵਾਰਾਂ ਲਈ, ਨਾ ਕਿ ਇਹ ਇੰਪੋਰਟੈਂਟ ਹੈ ਕਿ ਆਹ ਵਿਚਾਰਧਾਰਾ, ਆਹ ਵਿਚਾਰਧਾਰਾ, ਆਹ ਵਿਚਾਰਧਾਰਾ, ਕੱਲੀ ਕੱਲੀ ਗੱਲ ਉਹ ਨਹੀਂ, ਫਿਰ ਤਾਂ ਬਹੁਤ ਜ਼ਿਆਦਾ ਤਰੀਕਾਕਾਰ ਨਹੀਂ ਸੀ ਬਦਲਦੇ, ਤਾਂ ਇਹ ਕੰਟੀਨਿਊ ਵੀ ਰਹੂਗੀ। ਫਿਰ ਇਹ ਜਿਹੜਾ ਲੈਵਲ ਹੈ, ਇਸ ਲੈਵਲ ਤੇ ਸੋਚਣ ਦੇ ਜਿਹੜੇ ਸਵਾਲ ਨੇ। ਰੌਲਾ ਤਾਂ ਇਹੀ ਹੈ ਕਿ ਅਗਲੇ ਹੁਣ ਕੈਪਟਨ ਸਾਹਿਬ ਵੀ ਦੀ ਉਮਰ ਕਾਫੀ ਹੋ ਗਈ ਤੇ ਬੀਬੀ ਪਰਨੀਤ ਕੌਰ ਦੀ ਵੀ, ਜਿਹੜਾ ਪ੍ਰਧਾਨ ਮੰਤਰੀ ਕਹਿੰਦੇ ਸੀ ਜਦੋਂ ਅਡਵਾਨੀ ਸਾਹਿਬ ਉਹਨਾਂ ਨੂੰ ਸਾਈਡ ਤੇ ਕੀਤਾ, ਸਾਰਿਆਂ ਨੂੰ ਮਾਰਗਦਰਸ਼ਕ ਮੰਡਲ ਚ ਭੇਜਿਆ ਕਿ 70 ਸਾਲ ਐਵਰੇਜ ਦੀ ਲਾਈਫ ਹੈ ਉਸ ਲੈਵਲ ਦੇ ਉੱਤੇ, ਤੇ ਹੁਣ ਸਵਾਲ ਲੋਕ ਕਰ ਰਹੇ ਨੇ ਕਿ ਪ੍ਰਧਾਨ ਮੰਤਰੀ ਲਈ ਵੀ ਇਹ ਫਾਰਮੂਲਾ ਜਾਰੀ ਰਹੂਗਾ ਜਾਂ ਬਾਕੀਆਂ ਲਈ ਵੀ ਰਹੂਗਾ। ਪਰ ਪਿੱਛੇ ਲੋਕ ਸਭਾ 'ਚ ਤਾਂ ਉਹਨਾਂ ਨੇ ਸਭ ਲਈ ਤੋੜਤਾ, ਕੋਈ ਉਮਰ ਅਮਰ ਵਾਲੀ ਬਾਹਲੀ ਨਹੀਂ ਰੱਖੀ। ਇਹਦਾ ਮਤਲਬ ਆਪਣਾ ਠੀਕ ਕਰਨ ਦੇ ਲਈ ਇਹ ਸਾਰੀਆਂ ਜਿਹੜੀਆਂ ਹੁੰਦੀਆਂ ਨੇ ਨਾ ਫੈਸਲੇ, ਕਿ ਇੱਥੇ ਤੱਕ ਬਕਾਇਦਾ ਸੋਚ ਕੇ ਉਹਨਾਂ ਨੇ ਕਿਹਨੂੰ ਕਿਹਨੂੰ ਬਾਹਰ ਕੱਢਣਾ। ਜਿਵੇਂ ਜੇ ਬੰਦਾ ਆਪਦਾ ਰੱਖਣਾ ਹੋਵੇ ਤਾਂ ਇੰਟਰਵਿਊ ਦੇ ਮਾਪਦੰਡ ਹੀ ਇਹੋ ਜਿਹੇ ਰੱਖੇ ਜਾਂਦੇ ਨੇ, ਇੰਨਾ ਕੁ ਤਜਰਬਾ ਹੋਵੇ, ਇੰਨੀ ਕੁ ਪੜ੍ਹਾਈ ਹੋਵੇ, ਇਹੋ ਜਿਹੀਆਂ ਚੀਜ਼ਾਂ ਹੋਣ ਤਾਂ ਕਿ ਫਿੱਟ ਹੀ ਉਹ ਬੰਦਾ ਆਵੇ। ਫਿਰ ਇਹ ਚੀਜ਼ਾਂ ਹੁਣ ਉਹ ਤਾਂ ਨਹੀਂ ਮਾਇਨੇ ਰੱਖਦੀਆਂ, ਪਰ ਉਮਰ ਦਾ ਇੱਕ ਤਕਾਜ਼ਾ ਜ਼ਰੂਰ ਹੁੰਦਾ, ਤੁਸੀਂ ਸਰਗਰਮ ਸਿਆਸਤ 'ਚ ਨਹੀਂ ਰਹਿ ਸਕਦੇ। ਤੁਹਾਡੇ ਅਗਲਾ ਵਾਰਸ ਕੌਣ ਹੈ, ਇਹੀ ਹੈ। ਸ਼ਾਇਦ ਕੈਪਟਨ ਸਾਹਿਬ ਨੇ ਆਪਣੀ ਬੇਟੀ ਨੂੰ ਆਪਣਾ ਵਾਰਸ ਚੁਣਿਆ ਇੱਕ ਤਰੀਕੇ ਦੇ ਨਾਲ, ਉਹ ਬੀਜੇਪੀ ਦੀ ਮਹਿਲਾ ਵਿੰਗ ਦੇ ਲੀਡਰ ਵੀ ਨੇ, ਤੇ ਉਹ ਜਾਣਗੇ ਹੁਣ ਜਿੱਥੇ ਵੀ ਜਾਣੇ ਨੇ।
ਜੀ।
ਕੈਪਟਨ ਸਾਹਿਬ ਤਾਂ ਆਪਣਾ ਅਸਰ ਰਸੂਖ ਅਗਲੀ ਪੀੜ੍ਹੀ ਲਈ ਉਹ ਕਰ ਸਕਦੇ ਨੇ।
ਇਹ ਤਾਂ ਹੈ ਹੀ ਹੈ ਕਿ ਜੇ ਕਾਂਗਰਸ ਦੇ ਵਿੱਚੋਂ ਗਏ ਪੁਰਾਣੇ ਕਾਫੀ ਲੋਕ, ਕਿਉਂਕਿ ਆਪਾਂ ਰਾਣਾ ਸੋਢੀ ਨੂੰ ਤਾਂ ਰੱਖ ਨਹੀਂ ਸਕਦੇ ਗੁਰੂ ਹਰਸਹਾਏ ਵਾਲਿਆਂ ਨੂੰ, ਜਿੱਥੇ ਜਾਖੜ ਜਾਣਗੇ ਉਹ ਤਾਂ ਉਲਟ ਹੀ ਰਹਿਣਗੇ। ਤੇ ਪਰ ਜੇ ਇਹ ਹੈ ਕਿ ਕੁਝ ਪੁਰਾਣੇ ਬੰਦੇ ਹੁਣ ਨਵੇਂ ਬਣੇ ਭਾਜਪਾਈ ਜੇ ਇਕੱਠੇ ਹੋ ਜਾਂਦੇ ਕੈਪਟਨ ਅਮਰਿੰਦਰ ਦੇ ਦੁਆਲੇ ਜਾਂ ਜਾਖੜ ਸਾਹਿਬ ਦੇ ਦੁਆਲੇ, ਕੁਝ ਇੱਕ ਇਸ ਤਰ੍ਹਾਂ ਦਾ ਝੁਰਮਟ ਬਣਦਾ ਹੈ, ਤਾਂ ਬੀਜੇਪੀ ਲਈ ਔਖਾ ਤੇ ਕਿਸੇ ਹੋਰ ਪਾਰਟੀ ਲਈ ਇਹ ਕਾਫੀ ਫਰੂਟਫੁਲ ਵੀ ਹੋ ਸਕਦੇ, ਕਈ ਹਲਕਿਆਂ 'ਚ ਕਾਫੀ ਅਸਰ ਇਹ ਰੱਖਦੇ ਆ।